ਅੱਜ ਜੋ ਵਰਿੰਦਰ ਘੁੰਮਣ ਜੀ ਸਾਡੇ ਪੰਜਾਬ ਦਾ ਮਾਣ ਸੀ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ, ਬਹੁਤ ਮੁਸ਼ੱਕਤ ਦੇ ਨਾਲ ਆਪਣੇ ਸ਼ਹਿਰ ਦਾ ਔਰ ਆਪਣੇ ਪੰਜਾਬ ਦਾ ਦੁਨੀਆ ਭਰ ਦੇ ਵਿੱਚ ਨਾਮ ਰੋਸ਼ਨ ਕੀਤਾ ਸੀ, ਉਹਨਾਂ ਦੀ ਜੋ ਇੱਕ ਸਰਜਰੀ ਦੌਰਾਨ ਮੌਤ ਹੋ ਗਈ, ਉਹਦੇ ਲਈ ਅੱਜ ਇਹ ਸਾਰੇ ਸਾਡੇ ਲੋਕਲ ਨਕੋਦਰ ਦੇ ਬਾਡੀ ਬਿਲਡਰ, ਇਹਨਾਂ ਦੇ ਮਨ ਦੇ ਵਿੱਚ ਬਹੁਤ ਰੋਸ ਸੀ। ਇਹਨਾਂ ਦੇ ਇਕੱਲੇ ਹੀ ਨਹੀਂ, ਹਰ ਇੱਕ ਵਿਅਕਤੀ ਦੇ ਮਨ ਦੇ ਵਿੱਚ ਰੋਸ ਸੀ ਕਿ ਉਹ ਇੱਕ ਘਰੋਂ ਆਪਣੀ ਵਰਜਿਸ਼ ਕਰਦੇ ਹੋਏ ਇੱਕ ਆਪਰੇਸ਼ਨ ਕਰਾਉਣ ਲਈ ਗਏ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਸੋ ਸਾਰੇ ਸਾਡੇ ਸਾਥੀਆਂ ਦੀ ਇਹ ਮੰਗ ਹੈ ਕਿ ਅਸੀਂ ਸਾਰੇ ਉਸ ਘਟਨਾ ਦੀ ਨਿਖੇਧੀ ਕਰ ਰਹੇ ਹਾਂ ਔਰ ਅੱਜ ਇੱਥੇ ਕੈਂਡਲ ਮਾਰਚ ਕੱਢ ਕੇ ਪੰਜਾਬ ਸਰਕਾਰ ਕੋਲ ਇੱਕ ਮੰਗ ਕਰ ਰਹੇ ਹਾਂ ਕਿ ਇਹਦੀ ਨਿਰਪੱਖ ਜਾਂਚ ਹੋਵੇ ਔਰ ਇਸ ਜਾਂਚ ਦੀ ਰਿਪੋਰਟ ਦੇ ਉੱਤੇ ਜੇ ਕਿਸੇ ਦੀ ਕੋਈ ਗਲਤੀ ਹੈ, ਉਹਦੇ ਤੇ ਕਾਰਵਾਈ ਕੀਤੀ ਜਾਵੇ।
ਸਰ, ਕੀ ਲੱਗਦਾ ਤੁਹਾਨੂੰ, ਤੁਸੀਂ ਖੁਦ ਡਾਕਟਰ ਹੋ, ਇੱਕ ਬੰਦਾ ਬਿਲਕੁਲ ਤੰਦਰੁਸਤ ਆਪਣੇ ਡੇਲੀ ਚੈੱਕਅਪ ਲਈ ਜਾਂਦਾ ਹੈ, ਉਹਦੀ ਮੌਤ ਹੋ ਜਾਂਦੀ ਹੈ।
ਸੋ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਜ਼ਿੰਦਗੀ ਮੌਤ ਹੈ, ਪ੍ਰਮਾਤਮਾ ਦੇ ਹੱਥ 'ਚ ਹੈ, ਪਰ ਇੱਕ ਬੰਦਾ ਮੋਢੇ ਦੀ ਸਰਜਰੀ ਕਰਾਉਣ ਗਿਆ, ਜੇ ਉਹਦੀ ਮੌਤ ਹੋਈ ਔਰ ਜਿਹਦੇ ਬਾਰੇ ਅਖਬਾਰਾਂ 'ਚ ਪੜ੍ਹਿਆ ਕਿ ਉਹਨਾਂ ਨੂੰ ਕੋਈ ਸਡਨ ਹਾਰਟ ਅਟੈਕ ਹੋਇਆ, ਜਿਹਦੇ ਚਾਂਸਸ ਇੱਕ ਵਰਜਿਸ਼ ਕਰਨ ਵਾਲੇ ਇਨਸਾਨ ਦੇ ਵਿੱਚ ਬਹੁਤ ਘੱਟ ਹੈ ਮੈਡੀਕਲੀ ਵੀ, ਔਰ ਜਿਹੜਾ ਸਾਡਾ ਸਮਾਜ ਹੈ ਉਹਦਾ ਵੀ ਇਹ ਸੋਚਣਾ ਹੈ ਕਿ ਇੱਦਾਂ ਹੋਣਾ ਬੜਾ one of the rarest possibilities ਹੈ। ਸੋ ਅਸੀਂ, ਹੋ ਸਕਦਾ ਹੈ ਕਿ ਕੋਈ ਹਾਰਟ ਅਟੈਕ ਵੀ ਹੋਇਆ ਹੋਵੇ, ਪਰ ਅਸੀਂ ਇਹ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਇਹਦੀ ਇੱਕ ਇਨਕੁਆਇਰੀ ਕਮੇਟੀ ਬਿਠਾਈ ਜਾਵੇ, ਉਹਦੀ ਨਿਰਪੱਖ ਜਾਂਚ ਹੋਵੇ, ਕਿਉਂਕਿ ਉਹ ਇੱਕ ਕੋਈ ਆਮ ਵਿਅਕਤੀ ਨਹੀਂ ਸਨ। ਹਾਲਾਂਕਿ ਕੋਈ ਆਮ ਵਿਅਕਤੀ ਦੀ ਵੀ ਜੇ ਇੱਦਾਂ ਕੋਈ ਘਟਨਾ ਵਾਪਰਦੀ ਹੈ ਤਾਂ ਸਾਨੂੰ ਉਹਦੇ ਲਈ ਵੀ ਜਾਂਚ ਕਰਨੀ ਚਾਹੀਦੀ ਹੈ। ਪਰ ਉਹ ਪੰਜਾਬ ਦਾ ਮਾਣ ਸੀ ਔਰ ਬਹੁਤ ਸਾਰੇ ਜਿਹੜੇ ਜਵਾਨ ਅੱਜ ਮੁੰਡੇ ਨੌਜਵਾਨ ਸਾਡੇ ਨਾਲ ਖੜ੍ਹੇ ਹੈ, ਇਹਨਾਂ ਦੇ ਲਈ ਵੀ ਉਹ ਇੱਕ ਪ੍ਰੇਰਨਾ ਦਾ ਸਰੋਤ ਸੀ। ਸੋ ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਕਿ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕੀਤਾ ਜਾਵੇ, ਤਾਂ ਜੋ ਅਸੀਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਪਤਾ ਲੱਗ ਸਕੇ ਕਿ ਅਸਲੀ ਕਾਰਨ ਕੀ ਸੀ। ਪਰ ਇੱਕ ਆਮ ਤੌਰ ਤੇ ਜਦੋਂ ਦੇਖਿਆ ਜਾਂਦਾ ਹੈ, ਇਹ ਹੋਣਾ ਬੜਾ ਅਚੰਭੇ ਵਾਲੀ ਗੱਲ ਹੈ। ਔਰ ਮੈਡੀਕਲੀ ਵੀ, ਕਿਉਂਕਿ ਮੈਂ ਇਸ ਪ੍ਰੋਫੈਸ਼ਨ ਨਾਲ ਵਿੱਚੋਂ ਹੈ ਔਰ ਮੈਂ ਡੀਲ ਕਰਦਾ ਇਹਦੇ ਨਾਲ, ਮੇਰੇ ਸਮਝ ਦੇ ਮੁਤਾਬਕ ਇਹ one of the rarest complication ਹੋ ਸਕਦੀ ਹੈ। ਪਰ ਸਾਡੀ ਮੰਗ ਤਾਂ ਇਹੀ ਹੈ ਕਿ ਜੋ ਪੰਜਾਬ ਦਾ ਇਹ ਹੀਰਾ ਜਾਨ ਗਵਾ ਬੈਠਾ, ਉਹਦੇ ਲਈ ਨਿਰਪੱਖ ਜਾਂਚ ਕਰਕੇ ਸਾਨੂੰ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਦੱਸਿਆ ਜਾਵੇ।
ਜਿਹੜੀ ਉਹ ਜਾਂਚ ਕਰਾਉਣ ਗਿਆ ਸੀ, ਸਰ, ਜਿਹੜੀ ਉਹ ਜਾਂਚ ਕਰਾਉਣ ਗਿਆ ਸੀ, ਉਹਦੇ ਵਿੱਚ ਮੈਗਨੈਟਿਕ ਜਿਹੜਾ ਫੀਲਡ ਆ, ਉਹ ਬਿਲਕੁਲ ਹਾਈ ਲੈਵਲ ਤੇ ਹੁੰਦਾ ਹੈ ਜਦੋਂ ਉਹ ਮਸ਼ੀਨ ਚੱਲਦੀ ਆ। ਜਿਹੜੀਆਂ ਫੋਟੋਆਂ ਆ, ਉਹਨਾਂ ਦੇ ਵਿੱਚ ਉਹਦੇ ਮੁੰਦਰੀਆਂ ਪਾਈਆਂ ਹੋਈਆਂ, ਇਹ ਡਾਕਟਰ ਦੀ ਅਣਗਹਿਲੀ ਨਹੀਂ ਕਹਿ ਸਕਦੇ?
ਸਰ ਦੇਖੋ, ਜਿਹੜੀ ਮੈਗਨੈਟਿਕ ਫੀਲਡ ਹੈ, ਜਿਹੜੀਆਂ ਮੁੰਦਰੀਆਂ ਹੈ, ਉਹਦੇ ਨਾਲ ਡੈਥ ਨਹੀਂ ਹੋ ਸਕਦੀ। ਮੈਗਨੈਟਿਕ ਫੀਲਡ ਮੁੰਦਰੀ ਨੂੰ ਆਪਣੇ ਵੱਲ ਖਿੱਚ ਸਕਦੀ ਹੈ, ਜਿਹਦੇ ਨਾਲ ਇੱਕ ਇੰਜਰੀ ਹੋ ਸਕਦੀ ਹੈ, ਉਸ ਉਂਗਲ ਤੇ ਹੋ ਸਕਦੀ ਹੈ। ਪਰ ਕਈ ਵਾਰੀ ਜਿਹੜਾ ਗੋਲਡ ਹੈ, ਉਹ ਕਈ ਵਾਰੀ ਉਸ ਫੀਲਡ ਦੇ ਵਿੱਚ ਨਹੀਂ ਵੀ ਆਉਂਦਾ, ਕਿਉਂਕਿ ਉਹ ਜ਼ਿਆਦਾਤਰ ਆਇਰਨ ਨੂੰ ਜਿਹੜਾ ਹੈਗਾ ਉਹ ਕਰਦੀ ਹੈ। ਸੋ ਪਰ ਕੋਈ ਵੀ ਮੈਟਲ ਜਿਹੜਾ ਹੈਗਾ ਉਹ ਹਾਨੀਕਾਰਕ ਹੋ ਸਕਦਾ ਹੈ MRI ਦੌਰਾਨ। ਪਰ MRI ਜੇ ਹਾਰਟ ਦੇ ਵਿੱਚ ਕੋਈ ਪੇਸਮੇਕਰ ਪਿਆ ਹੋਵੇ ਜਾਂ ਹਾਰਟ ਦੇ ਵਿੱਚ ਕੋਈ ਇੱਦਾਂ ਦਾ ਇੰਸਟਰੂਮੈਂਟ ਪਿਆ ਹੋਵੇ ਜਾਂ ਕੋਈ ਅੰਦਰ ਲੋਹੇ ਦਾ ਕੋਈ ਰੋਡ ਜਾਂ ਉਹ ਪਿਆ ਹੋਵੇ, ਫਿਰ ਵੀ ਜਿਹੜੀ MRI ਹੈ ਉਹ ਪ੍ਰੋਟੈਕਟਡ ਫੀਲਡ ਦੇ ਵਿੱਚ ਕੀਤੀ ਜਾਂਦੀ ਹੈ। ਸੋ ਮੇਰਾ ਤਾਂ ਇਹ ਮੰਨਣਾ ਹੈ ਕਿ ਸਾਨੂੰ ਇਹ ਨਿਰਪੱਖ ਜਾਂਚ ਕਰਕੇ ਸਾਡੇ ਸਾਹਮਣੇ ਲਿਆਇਆ ਜਾਵੇ ਵੀ ਕੀ ਹੋਇਆ।
ਸਰ, ਪੰਜਾਬ ਦੇ ਵਿੱਚ ਜਦੋਂ ਆਪਾਂ ਦੇਖ ਰਹੇ ਹਾਂ, ਕਦੀ ਕੋਈ ਸਿੰਗਰ ਜਾ ਰਿਹਾ, ਕਦੀ ਕੋਈ ਭਲਵਾਨ ਜਾ ਰਿਹਾ, ਕਿਹਦੀ ਨਜ਼ਰ ਲੱਗ ਗਈ ਪੰਜਾਬ?
ਸੋ ਮੇਰਾ ਤਾਂ ਇਹੀ ਮੰਨਣਾ ਹੈ ਕਿ ਆਪਾਂ ਪਿੱਛੇ ਜਵੰਦਾ ਸਾਹਿਬ ਨਾਲ ਹੋਇਆ, ਉਸ ਤੋਂ ਪਹਿਲਾਂ ਸਾਡੇ ਮੂਸੇਵਾਲਾ ਸਾਹਿਬ, ਸਾਡੇ ਇੱਥੇ ਨਕੋਦਰ ਦੇ ਵਿੱਚ ਨੰਗਲ ਅੰਬੀਆਂ ਸਾਹਿਬ, ਸੋ ਬਹੁਤ ਸਾਰੀਆਂ ਜਿਹੜੀਆਂ ਵਾਰਦਾਤਾਂ ਹੋਈਆਂ। ਦੇਖੋ, ਇਹ ਤਾਂ ਇੱਕ ਮੈਡੀਕਲ ਅਣਗਹਿਲੀ ਹੈ। ਜੇ ਆਪਾਂ ਗੱਲ ਕਰੀਏ ਜੋ ਜਵੰਦਾ ਸਾਹਿਬ ਨਾਲ ਹੋਇਆ, ਉਹ ਇੱਕ ਸਾਡੀ ਪੂਅਰ ਮੈਨੇਜਮੈਂਟ, ਸਿਵਲ ਮੈਨੇਜਮੈਂਟ ਦਾ ਨਤੀਜਾ ਹੈ। ਔਰ ਜੋ ਕ੍ਰਾਈਮ ਰੇਟ ਔਰ ਜੋ ਫਿਰੌਤੀਆਂ ਦੀਆਂ ਕਾਲਾਂ ਔਰ ਜੋ ਇਹ ਮਾੜਾ ਪ੍ਰਬੰਧ ਇਸ ਵੇਲੇ ਸਰਕਾਰਾਂ ਦਾ ਹੈ, ਉਹਦੀ ਵੀ ਇੱਕ ਰਿਸਪੌਂਸਿਬਿਲਟੀ ਹੈ। ਸੋ ਕਲੈਕਟਿਵਲੀ ਜੇ ਆਪਾਂ ਦੇਖੀਏ ਤੇ ਸਾਨੂੰ ਹਰ ਚੀਜ਼ ਨੂੰ ਫੂਕ ਫੂਕ ਕੇ ਪੈਰ ਰੱਖਣ ਦੀ ਲੋੜ ਹੈ।
ਜਿਸ ਤਰ੍ਹਾਂ ਕਿ ਆਪਣੇ ਰੋਜ਼ ਮਰਰਾ
ਮੈਂ ਤਾਂ ਇਹੀ ਕਹਿੰਦਾ ਜੀ, ਆਪਾਂ ਕੌਸ ਸੈਸ ਦੇ ਰਹੇ ਹਾਂ, ਆਪਾਂ ਟੈਕਸ ਦੇ ਰਹੇ ਹਾਂ, ਅਸੀਂ ਤਾਂ ਇੱਕ ਅੱਛੇ ਨਾਗਰਿਕ ਹੋਣ ਦੇ ਤੌਰ ਤੇ ਸਰਕਾਰ ਦੀ ਪੂਰੀ ਮਦਦ ਕਰ ਸਕਦੇ ਹਾਂ ਜੀ। ਪਰ ਜੋ ਸਰਕਾਰਾਂ ਦੇ ਨਿਜ਼ਾਮ ਹੈ, ਉਹ ਸਹੀ ਤਰੀਕੇ ਦੇ ਨਾਲ ਉਸ ਪੈਸੇ ਦੀ ਵਰਤੋਂ ਨਹੀਂ ਕਰ ਰਹੇ, ਜਿਹਦੇ ਕਰਕੇ ਆਮ ਨਾਗਰਿਕ ਦੀ ਜਿਹੜੀ ਜ਼ਿੰਦਗੀ ਹੈ ਉਹ ਜੋਖਮ ਦੇ ਵਿੱਚ ਜਾ ਰਹੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਬਸ ਅੱਜ ਆਪਾਂ ਉਸ ਨੌਜਵਾਨ ਸਾਥੀ ਲਈ ਇਕੱਠੇ ਹੋਏ ਹਾਂ ਸਾਰੇ ਜਾਣੇ, ਜਿਹੜਾ ਸਾਨੂੰ ਛੱਡ ਗਿਆ। ਉਹਦਾ ਰੀਜ਼ਨ ਚਾਹੇ ਕੋਈ ਵੀ ਹੋਵੇ, ਪਰ ਪਰਮਾਤਮਾ ਨੇ ਬੜਾ ਵੱਡਾ ਧੱਕਾ ਕੀਤਾ। ਮੈਂ ਸਮਝਦਾ ਕਿ ਇਨਕੁਆਇਰੀ ਦੀ ਲੋੜ ਆ, ਕਿਉਂਕਿ ਉਹ ਸ਼ੋਲਡਰ ਦੀ ਸਰਜਰੀ ਲਈ ਉੱਥੇ ਗਏ ਸੀਗੇ ਔਰ ਉੱਥੇ ਕੀ ਇਦਾਂ ਦਾ ਹੋਇਆ, ਕੋਈ ਵੱਧ ਘੱਟ ਇੰਜੈਕਸ਼ਨ ਲੱਗਾ, ਨਹੀਂ ਲੱਗਾ, ਇਹਦੇ ਬਾਰੇ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਉਹ ਸਾਡਾ ਪੰਜਾਬ ਦਾ ਉੱਭਰਦਾ ਨੌਜਵਾਨ ਹੀਰਾ ਸੀਗਾ।
ਜੀ।
ਬਾਡੀ ਬਿਲਡਿੰਗ 'ਚ ਉਹਨਾਂ ਨੇ ਨਾਮ ਸਥਾਪਿਤ ਕੀਤਾ, ਫਿਲਮ ਇੰਡਸਟਰੀ 'ਚ ਉਹਨਾਂ ਨੇ ਨਾਮ ਸਥਾਪਿਤ ਕੀਤਾ, ਕਬੱਡੀ ਦੇ ਵਿੱਚ ਵੀ ਉਹਨਾਂ ਨੇ ਨਾਮ ਸਥਾਪਿਤ ਕੀਤਾ। ਸੋ ਇੱਕ ਯੂਥ ਆਈਕਨ ਸੀਗੇ, ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ ਸੇਧ ਦੇਣ ਵਾਲੇ ਇੱਕ ਯੂਥ ਆਈਕਨ ਸੀਗੇ। ਤੇ ਜੇ ਇਦਾਂ ਹੀ ਆਪਾਂ ਅਣਗਹਿਲੀ ਕਰਕੇ ਕਿਸੇ ਕਿਸੇ ਦੀ ਜਾਨ ਜਾਈ ਜਾ ਰਹੀ ਆ, ਤਾਂ ਮੈਂ ਸਮਝਦਾ ਕੋਈ ਵੀ ਦੋਸ਼ੀ ਹੋਵੇ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਰਾਣਾ ਜੀ, ਗੱਲ ਕਰਦੇ ਹਾਂ ਜੀ ਰਾਜਵੀਰ ਜਵੰਦਾ ਦੀ।
ਹਾਂਜੀ।
ਲਾਸਟ ਉੱਤੇ ਉਹਨਾਂ ਦੇ ਜਦੋਂ ਉਹ ਰਾਈਡਿੰਗ ਕਰ ਰਹੇ ਸੀ, ਕੈਮਰੇ ਲੱਗੇ ਹੋਏ ਸੀ। ਹੁਣ ਕਿਆ ਖਬਰਾਂ ਬਾਹਰ ਆ ਰਹੀਆਂ ਕਿ ਉਹ ਜੀਪ ਵਿੱਚ ਵੱਜੇ ਆ, ਕਿਉਂਕਿ ਐਡਾ ਵੱਡਾ ਨੁਕਸਾਨ ਇੱਕ ਪਸ਼ੂ ਵਿੱਚ ਵੱਜ ਕੇ ਨਹੀਂ ਹੋ ਸਕਦਾ।
ਦੇਖੋ, ਜੋ ਵੀ ਹੋਇਆ ਉੱਥੇ ਹੁਣ ਐਗਜ਼ੈਕਟ ਤਾਂ ਜਾਂਚ 'ਚ ਪਤਾ ਲੱਗੂਗਾ, ਪਰ ਰਾਜਵੀਰ ਜਵੰਦਾ ਸਾਡਾ ਇੱਕ ਹੀਰਾ ਪੰਜਾਬ ਦਾ, ਜਿਹੜਾ ਸਾਡੇ ਕੋਲ ਹਮੇਸ਼ਾ ਲਈ ਚਲਾ ਗਿਆ। ਔਰ ਮੈਂ ਸਮਝਦਾ ਵੀ ਇੰਨਾ ਵਧੀਆ ਉਹਨਾਂ ਨੇ ਕੁਆਲਿਟੀ ਦਾ ਉਹ ਆਪਣਾ ਪਾਇਆ ਹੋਇਆ ਸੀ, ਸਾਰਾ ਡਰੈਸ ਬਾਹਰੋਂ ਲੈ ਕੇ ਆਏ ਸੀ, ਹੈਲਮਟ ਸੀ ਬੜੀ ਅੱਛੀ ਕੁਆਲਿਟੀ ਦਾ। ਪਰ ਜਦੋਂ ਪਰਮਾਤਮਾ ਨੇ ਲਿਖੀ ਹੁੰਦੀ ਆ, ਚਾਹੇ ਉਹ ਕਿਸੇ ਜਾਨਵਰ 'ਚ ਵੱਜੇ, ਚਾਹੇ ਜੀਪ 'ਚ, ਪਰ ਜਿਹੜਾ ਚੀਜ਼ਾਂ ਗਲਤ ਆ ਹਿੰਦੁਸਤਾਨ 'ਚ, ਉਹ ਸਿਸਟਮ ਸੰਭਾਲਣ ਦੀ ਲੋੜ ਆ। ਰੋਡ ਸੇਫਟੀ ਬੜੀ ਪੂਅਰ ਆ ਆਪਣੀ। ਕਾਓ ਸੈਸ ਦੀ ਗੱਲ ਹੁਣੀ ਡਾਕਟਰ ਸਾਹਿਬ ਨੇ ਕੀਤੀ, ਆਪਾਂ ਸਾਰੇ ਲੋਕ ਉਹ 'ਚ ਯੋਗਦਾਨ ਪਾਉਂਦੇ ਆ, ਪਰ ਸਰਕਾਰਾਂ ਇਹ 'ਚ ਧਿਆਨ ਨਹੀਂ ਦਿੰਦੀਆਂ। ਜਾਨਵਰਾਂ ਦੀ ਵਜ੍ਹਾ ਨਾਲ ਬਹੁਤ ਸਾਰੇ ਲੋਕ ਆਪਣੀ ਜਾਨ ਗਵਾਉਂਦੇ ਆ ਔਰ ਟ੍ਰੈਫਿਕ ਦਾ ਸਿਸਟਮ ਬਹੁਤ ਅਪਸੈਟ ਆ, ਇਹਦੇ 'ਚ ਸਾਨੂੰ ਸੰਭਾਲਣ ਦੀ ਲੋੜ ਆ। ਉਹਦੇ ਕਰਕੇ ਹੀ ਸਾਡਾ ਇੱਕ ਨੌਜਵਾਨ ਸਾਥੀ ਭਰਾ, ਜਿਹੜਾ ਹੱਲੇ ਉਹਨੇ ਇੰਨੀ ਜ਼ਿੰਦਗੀ ਜੀਣੀ ਸੀ, ਉਹ ਸਾਨੂੰ ਛੱਡ ਕੇ ਚਲਾ ਗਿਆ।
ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੈਗੀਆਂ, ਖਾਸ ਤੌਰ ਤੇ ਸੈਲੀਬ੍ਰਿਟੀ ਦੇ ਨਾਲ ਹੀ ਕਿਉਂ ਇਦਾਂ ਦੀਆਂ ਵਾਪਰਦੀਆਂ ਹੈਗੀਆਂ ਜੀ?
ਸੈਲੀਬ੍ਰਿਟੀ ਲੋਕਾਂ ਦੀਆਂ ਹੁਣ ਹਰ ਵੇਲੇ ਜੋ ਕਹਿੰਦੇ ਹੁੰਦੇ ਆ ਸਟਾਰਡਮ 'ਚ ਰਹਿਣਾ ਤੇ ਮਾੜੀਆਂ ਨਜ਼ਰਾਂ ਲੱਗ ਜਾਂਦੀਆਂ, ਜਿੱਦਾਂ ਪੰਜਾਬ ਨੂੰ ਲੱਗੀਆਂ। ਇਸ ਵੇਲੇ ਸਾਡੀ ਗਵਰਨਮੈਂਟ ਦਾ ਵੀ ਜੋ ਹਾਲਾਤ ਆ ਉਹ ਇਹੀ ਆ, ਲਾਅ ਐਂਡ ਆਰਡਰ ਵੀ ਬਿਲਕੁਲ ਪੂਅਰ ਆ। ਸੜਕਾਂ ਦੇਖ ਲਓ ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਟੁੱਟੀਆਂ ਹੋਈਆਂ ਰੋਡਸ ਆ, ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਉਹੀ ਹਿਸਾਬ ਆ ਵੀ ਜਿਹੜੇ ਸਟਾਰ ਲੋਕ ਆ, ਹੁਣ ਸਿੱਧੂ ਮੂਸੇਵਾਲਾ ਜੀ ਕਹਿੰਦੇ ਹੁੰਦੇ ਸੀ ਵੀ ਜਿੰਨਾ ਕੋਈ ਫੇਮਸ ਆ, ਓਨੇ ਉਹਦੇ ਜਿਹੜੇ ਸ਼ੁਭ ਚਿੰਤਕ ਵੀ ਓਨੇ ਜ਼ਿਆਦੇ ਹੁੰਦੇ। ਸੋ that's why ਕੋਈ ਪ੍ਰਮਾਤਮਾ ਦੀ ਐਸੀ, ਮੈਂ ਸਮਝਦਾ ਸਾਨੂੰ ਅਰਦਾਸ ਕਰਨੀ ਚਾਹੀਦੀ ਕਿ ਸਾਡੇ ਜਿਹੜੇ ਸਟਾਰ ਆ, ਪੰਜਾਬ ਦੇ ਉੱਭਰਦੇ ਨੌਜਵਾਨ ਆ, ਨਾ ਜਾਣ, ਕਿਉਂਕਿ ਬਹੁਤ ਵੱਡਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ ਸਾਡਾ।
ਸਰ, ਲੋਕਾਂ ਨੂੰ ਤਾਂ ਨਹੀਂ ਕਹਿ ਸਕਦੇ, ਸਰਕਾਰ ਨੂੰ ਕੀ ਅਪੀਲ ਹੈ?
ਸਰਕਾਰ ਨੂੰ ਇਹੀ ਅਪੀਲ ਆ ਕਿ ਰੋਡ ਸਿਸਟਮ ਠੀਕ ਕਰੋ, ਸੇਫਟੀ, ਰੋਡ ਸੇਫਟੀ, ਟ੍ਰੈਫਿਕ ਨਿਯਮ ਸਖਤ ਹੋਣੇ ਚਾਹੀਦੇ ਆ, ਸਾਰਿਆਂ ਦੀ ਜਾਨ ਮਾਲ ਦੀ ਰਾਖੀ ਹੋਣੀ ਚਾਹੀਦੀ ਆ। ਲਾਇਸੈਂਸ ਇਸ਼ੂ ਹੋਣ ਤੋਂ ਪਹਿਲਾਂ ਪ੍ਰੋਪਰ ਉਹਦਾ, ਜਿੱਦਾਂ ਫੋਰਨ 'ਚ ਆਪਾਂ ਸਾਰੇ ਲੋਕ ਹੁਣ ਸਾਰੇ NRI, ਆਪਣਾ ਹਲਕਾ ਹੀ ਸਾਰਾ, ਆਪਾਂ ਸਾਰੇ ਲੋਕ ਅਬਰੋਡ ਜਾਂਦੇ ਆ, ਉੱਥੇ ਦਾ ਸਿਸਟਮ ਵੀ ਸਾਰੇ ਲੀਡਰ ਸਾਹਿਬਾਨ ਦੇਖ ਕੇ ਆਉਂਦੇ ਆ, ਪਰ ਉਹਨੂੰ ਹਿੰਦੁਸਤਾਨ 'ਚ ਇੰਪਲੀਮੈਂਟ ਕਰਨ ਦੀ ਲੋੜ ਆ, ਪੰਜਾਬ 'ਚ ਇੰਪਲੀਮੈਂਟ ਕਰਨ ਦੀ ਲੋੜ ਆ। ਮੈਂ ਸਰਕਾਰ ਦੀ ਨਲਾਇਕੀ ਸਮਝਦਾ ਲਾਅ ਐਂਡ ਆਰਡਰ ਵਿੱਚ, ਰੋਡ ਸੇਫਟੀ 'ਚ। ਮੈਂ ਮੰਗ ਕਰਦਾ ਕਿ ਇਹਦੇ ਤੇ ਕੰਮ ਹੋਣਾ ਚਾਹੀਦਾ।
ਤੁਸੀਂ ਇੱਕ ਬਹੁਤ ਚੰਗਾ ਸਵਾਲ ਪੁੱਛਿਆ ਕਿ ਸਟਾਰਸ ਨਾਲ ਹੀ ਕਿਉਂ ਇਦਾਂ ਹੁੰਦਾ।
ਆਪਾਂ ਜ਼ਮੀਨ ਨਾਲ ਜੁੜੇ ਹੋਏ ਲੀਡਰ ਹੈ, ਆਪਾਂ ਰੋਜ਼ ਇੱਥੇ ਦੇਖਦੇ ਹਾਂ ਸਟਾਰ ਦੇ ਨਾਲ ਜਦੋਂ ਕੁਝ ਹੁੰਦਾ ਹੈ, ਉਹ ਟਿਪ ਆਫ the iceberg ਹੁੰਦੀ ਹੈ। ਜਿਵੇਂ ਕਿ ਸਮੁੰਦਰ ਦੇ ਵਿੱਚ ਤੈਰਦਾ ਹੋਇਆ ਇੱਕ ਬਰਫ਼ ਦਾ ਪਹਾੜ ਹੈ, ਜਿਹਦੀ ਸਿਰਫ ਉੱਪਰਲੀ ਚੋਟੀ ਆਪਾਂ ਨੂੰ ਦਿਖਾਈ ਦੇ ਰਹੀ ਹੈ, ਕਿਉਂਕਿ ਜਿਹੜੇ ਸਾਡੇ ਸਟਾਰਸ ਨੇ ਉਹ ਖਬਰ ਔਰ ਮੀਡੀਆ ਔਰ ਆਮ ਲੋਕਾਂ ਲਈ ਖਿੱਚ ਬਣਦੇ ਨੇ। ਜੇ ਆਪਾਂ ਗੱਲ ਕਰੀਏ ਤਾਂ ਆਪਣੇ ਸ਼ਹਿਰ ਦੇ ਵਿੱਚ ਹੀ ਦੇਖ ਲਓ, ਆਪਾਂ ਕਿੰਨੇ ਨੌਜਵਾਨਾਂ ਦੀ ਮੌਤ ਇਸ ਹਾਈਵੇ ਤੇ, ਇਸ ਸ਼ਹਿਰ ਦੇ ਵਿੱਚ ਐਕਸੀਡੈਂਟਸ ਦੇ ਨਾਲ ਦੇਖੀ ਹੈ। ਸੋ ਬੇਸਿਕ ਮੁੱਦਾ ਕੀ ਹੈ ਕਿ ਪੰਜਾਬ ਇਸ ਵੇਲੇ one of the largest road accident deaths ਦਾ ਜਗ੍ਹਾ ਜਿਹੜੀ ਹੈ ਬਣੀ ਹੋਈ ਹੈ, ਕਿਉਂਕਿ ਸਾਡੇ ਇੱਥੇ ਕੋਈ ਰੋਡ ਸੇਫਟੀ ਔਰ ਕੋਈ ਵੀ ਸਰਕਾਰ ਦਾ ਤੰਤਰ ਮੰਤਰ ਹੈ ਨਹੀਂ ਜਿਹੜਾ ਕਿ ਇਸ ਰੋਡ ਸੇਫਟੀ ਦੇ ਉੱਤੇ ਕੰਮ ਕਰ ਸਕੇ।
ਕਿਉਂਕਿ ਕਾਫੀ ਟੋਏ ਪਏ ਹੋਏ ਆ, ਨਜ਼ਰ ਆ ਰਹੇ।
ਪਿੱਛੇ ਜਿਹੇ ਸਰਕਾਰ ਨੇ ਇੱਕ ਫੋਰਸ ਜਾਰੀ ਕੀਤੀ ਸੀ ਜਿਹੜੀ ਕਿ ਸਹੂਲਤਾਂ ਦੇਵੇਗੀ। ਆਪਾਂ ਸੜਕ ਦੇ ਉੱਤੇ ਬੈਠੇ ਦੇਖ ਰਹੇ ਹਾਂ, ਆਪਾਂ ਇੱਥੇ ਨਕੋਦਰ 'ਚ ਦੇਖ ਰਹੇ ਹਾਂ ਕਿੰਨੀ ਕੁ ਸਹਾਇਤਾ ਉਹ ਕਰਦੇ ਆ, ਕਿੰਨੇ ਕੁ ਐਕਸੀਡੈਂਟ ਤੇ ਪਹੁੰਚਦੇ ਆ। ਸੋ ਮੇਰਾ ਇਹ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਇੱਕ ਮੌਜੂਦਾ ਸਰਕਾਰ ਹੈ, ਇਹ ਰੋਡ ਸੇਫਟੀ ਨੂੰ ਲੈ ਕੇ ਬਿਲਕੁਲ ਫੇਲ ਹੋ ਗਈ ਹੈ। ਇਹ ਸਿਰਫ ਆਪਣੇ ਇਸ਼ਤਿਹਾਰ ਔਰ ਜੁਮਲੇਬਾਜ਼ੀ ਦੇ ਉੱਤੇ ਟਿਕੀ ਹੋਈ ਹੈ। ਮੈਂ ਇਹ ਗੱਲ ਕਹੂੰਗਾ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਲੋਕਾਂ ਨੂੰ ਜਾਗਰੂਕ ਕਰੂੰਗਾ ਕਿ ਉਹ ਜ਼ਰੂਰ ਦੇਖਣ ਕਿ ਪੰਜਾਬ ਦੇ ਵਿੱਚ ਰੋਡ ਡੈਥਸ ਕਿੰਨੀਆਂ ਹੁੰਦੀਆਂ ਔਰ ਰੋਡ ਡੈਥ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਕਿ ਜਿਹੜਾ ਫੈਮਿਲੀ ਦਾ ਬ੍ਰੈਡ ਅਰਨਰ ਹੈ, ਜਿਹੜਾ ਫੈਮਿਲੀ ਲਈ ਰੋਟੀ ਕਮਾਉਂਦਾ ਹੈ, ਉਹੀ ਬਾਹਰ ਸੜਕਾਂ ਤੇ ਕੰਮ ਕਰਨ ਲਈ ਨਿਕਲਦਾ ਹੈ ਔਰ ਉਹਦੀ ਮੌਤ ਹੁੰਦੀ ਹੈ। ਉਹ ਇਕੱਲੀ ਮੌਤ ਇੱਕ ਇਨਸਾਨ ਦੀ ਨਹੀਂ ਹੁੰਦੀ, ਉਹ ਪਰਿਵਾਰ 20-20, 50-50 ਸਾਲ ਪਿੱਛੇ ਚਲੇ ਜਾਂਦਾ ਹੈ ਜਿਹਦੀ ਰੋਡ ਐਕਸੀਡੈਂਟ ਦੇ ਵਿੱਚ ਡੈਥ ਹੁੰਦੀ ਹੈ।
ਇੱਕ ਸਵਾਲ ਸਰ, ਇੱਕ ਸਵਾਲ। ਰੱਬ ਤੋਂ ਬਾਅਦ ਡਾਕਟਰ ਹੁੰਦਾ ਜੀ, ਪਹਿਲੇ ਰੱਬ ਨੂੰ ਮੰਨਿਆ ਜਾਂਦਾ, ਉਸ ਤੋਂ ਬਾਅਦ ਡਾਕਟਰ ਨੂੰ ਮੰਨਿਆ ਜਾਂਦਾ। ਤੇ ਡਾਕਟਰਾਂ ਤੇ ਕਿਉਂ ਬਲੇਮ ਲੱਗ ਰਿਹਾ ਬਾਬਾ?
ਸੋ ਮੇਰਾ ਇਹਦੇ ਵਿੱਚ ਵੀ ਬਹੁਤ ਵੱਡਾ ਇਹ ਮੰਨਣਾ ਹੈ ਕਿ ਅਸੀਂ ਲੋਕ ਜਿਹੜੇ ਸੰਨ 70 ਤੋਂ ਪਹਿਲਾਂ ਜੰਮੇ ਆ, ਮੇਰੇ ਖਿਆਲ ਇਹ ਸਾਰੇ ਸਿਵਲ ਹਸਪਤਾਲਾਂ ਦੇ ਵਿੱਚ ਪੈਦਾ ਹੋਏ ਹੋਣਗੇ ਔਰ ਉਦੋਂ ਗੌਰਮੈਂਟ ਦਾ ਇੱਕ ਸੈਟਅਪ ਬਹੁਤ ਮਜ਼ਬੂਤ ਹੁੰਦਾ ਸੀ, ਜਿਹੜਾ ਕਿ ਇਹਨਾਂ ਨੇ ਛੋਟੇ ਛੋਟੇ ਕਲੀਨਿਕ ਬਣਾ ਕੇ ਪ੍ਰਾਇਮਰੀ, ਸੈਕੰਡਰੀ ਔਰ ਟਰਸ਼ਰੀ ਹੈਲਥ ਕੇਅਰ ਨੂੰ ਬਹੁਤ ਵੱਡਾ ਨੁਕਸਾਨ ਇਸ ਗੌਰਮੈਂਟ ਨੇ ਕੀਤਾ। ਤੁਸੀਂ ਨਕੋਦਰ ਦਾ ਸਿਵਲ ਹਸਪਤਾਲ ਦਾ ਹੀ ਹਾਲ ਦੇਖ ਲਓ ਕਿ ਕਿੰਨੇ ਕੁ ਡਾਕਟਰ ਉੱਥੇ ਮੌਜੂਦ ਨੇ। ਜੇ ਰਾਤ ਨੂੰ ਕਿਸੇ ਨੂੰ ਐਮਰਜੈਂਸੀ ਹੋ ਜਾਏ, ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਆ ਜਾਏ, ਉਹਨੇ ਕਿੱਥੇ ਜਾਣਾ? ਔਰ ਉਹਦੇ ਤੋਂ ਬਿਨਾਂ ਜਦ ਤਾਈਂ ਅਸੀਂ ਗੌਰਮੈਂਟ ਦਾ ਹੈਲਥ ਸਿਸਟਮ ਸਟਰੋਂਗ ਨਹੀਂ ਕਰਦੇ, ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਸਾਹਮਣੇ ਦੇਖਣ ਨੂੰ।
ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਅੱਜ ਕੈਂਡਲ ਮਾਰਚ ਕੱਢ ਰਹੇ ਹੋ, ਸਭ ਤੋਂ ਪਹਿਲੇ ਕਾਰਨ ਦੱਸਣਾ ਜੀ, ਕੀ ਕਾਰਨ?
ਸਰ, ਸਰਕਾਰਾਂ ਦਾ ਵੀ ਬਹੁਤ ਤੇ ਸਾਨੂੰ ਬੜਾ ਦੁੱਖ ਹੋਇਆ। ਇੱਕ ਬਹੁਤ ਸਾਡਾ ਪੰਜਾਬ ਦਾ ਤਾਂ ਸਟਾਰ ਹੈ ਹੀ ਹੈ ਸੀ ਤੇ ਵੀਰ ਪੂਰੇ ਵਰਲਡ ਦੇ ਵਿੱਚ ਛਾਇਆ ਹੋਇਆ ਸੀ। ਬੜਾ ਦੁੱਖ ਹੋਇਆ, ਡਾਕਟਰਾਂ ਦੀ ਲਾਪਰਵਾਹੀ ਨਾਲ ਗਿਆ ਵਾ ਉਹ, ਤੇ ਅਸੀਂ ਇਨਸਾਫ ਚਾਹੁੰਦੇ ਆ ਉਹਦੇ ਲਈ ਤੇ ਇਸ ਲਈ ਕੈਂਡਲ ਮਾਰਚ ਕੱਢਣ ਦਾ ਆ।
ਹਾਂਜੀ, ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਹਨੀ ਕੁੰਦੀ ਸਰ, ਮੈਂ ਨਕੋਦਰ ਦਾ ਹੀ ਹਾਂ।
ਕਿਹੜਾ ਜਿਮ ਆ ਜੀ ਤੁਹਾਡਾ?
ਮੈਂ ਨਕੋਦਰ ਹੀ ਐਕਸਲ ਆਨਾ, ਮੈਂ ਇੱਕ ਐਥਲੀਟ ਹਾਂ।
ਜੀ ਜੀ।
ਤੇ ਇਹ ਇੱਕ ਐਥਲੀਟ ਸੀ ਭਾਜੀ ਬਹੁਤ ਵਰਲਡ 'ਚ ਫੇਮਸ, ਵਰਿੰਦਰ ਘੁੰਮਣ। ਤੇ ਇੱਕ ਬੰਦਾ ਘਰੋਂ ਜਾਂਦਾ ਆਪਣਾ ਟਰੀਟਮੈਂਟ ਕਰਾਉਣ ਸ਼ੋਲਡਰ ਦਾ, ਠੀਕ ਹੈ ਸਰ, ਤੇ ਉੱਥੇ ਜਾ ਕੇ ਉਹਨੂੰ ਅਟੈਕ ਹੋ ਜਾਂਦਾ।
ਐਨਸਥੀਸੀਆ ਜ਼ਿਆਦਾ ਲਾ ਲਾ ਦਿੱਤਾ ਜਾਂਦਾ ਅਗਲੇ ਤੇ, ਤੇ ਡਾਕਟਰਾਂ ਨੇ ਉਹਨੂੰ 5 ਵਜੇ ਡੈਥ ਡਿਕਲੇਅਰ ਕਰ ਦਿੱਤਾ। ਤੇ ਤੁਸੀਂ ਇਹ ਦੱਸੋ ਕਿਹੜਾ ਇਨਸਾਫ ਹੋ ਗਿਆ? ਜਿਹੜਾ ਬੰਦਾ ਘਰੋਂ ਇਲਾਜ ਕਰਾਉਣ ਜਾਂਦਾ ਸਵੇਰੇ 5 ਵਜੇ, ਫਿੱਟ ਜਾਂਦਾ, ਤੇ ਸ਼ਾਮ ਨੂੰ ਉਹਦੀ ਡੈੱਡ ਬੋਡੀ ਘਰੇ ਆ ਜਾਂਦੀ ਆ। ਤੇ ਹੁਣ ਇਹਨਾਂ ਨੇ ਸਾਰਿਆਂ ਨੇ ਇਹੀ ਕਹਿਣਾ ਉਹਨੇ ਸਟੀਰੋਇਡ ਯੂਜ਼ ਕੀਤਾ ਹੋਣਾ ਜਾਂ ਉਹ ਸਟੀਰੋਇਡ ਨਾਲ ਮਰ ਗਿਆ ਹੋਣਾ। ਹੁਣ ਸਟੀਰੋਇਡ ਤੋਂ ਨਹੀਂ ਡਰ ਲੱਗਦਾ ਸਾਨੂੰ, ਇਹ ਡਾਕਟਰਾਂ ਤੋਂ ਲੱਗਦਾ, ਡਾਕਟਰਾਂ ਦੇ ਟੀਕੇ ਤੋਂ। ਤੇ ਇਹ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ। ਕੱਲਾ ਕੱਲਾ ਜੀ ਸੀ ਉਹਨਾਂ ਦਾ ਤੇ ਵਰਲਡ ਫੇਮਸ ਸੀਗਾ ਉਹ, ਇਹ ਨਹੀਂ ਪੰਜਾਬ 'ਚ, ਆਲ ਓਵਰ। ਤੇ ਫਿਲਮਾਂ 'ਚ, ਬਾਲੀਵੁੱਡ ਫਿਲਮ 'ਚ ਸਲਮਾਨ ਖਾਨ ਨਾਲ ਸਾਰਿਆਂ ਨਾਲ ਆਉਂਦਾ ਸੀ। ਅਸੀਂ ਖੁਦ ਉਹਨੂੰ ਦੇਖ ਦੇਖ ਕੇ ਇਨਸਪਾਇਰ ਹੋਏ ਆ। ਦੁੱਖ ਹੁੰਦਾ, ਇੰਨਾ ਵੱਡਾ ਐਥਲੀਟ ਆਪਣੇ ਪੰਜਾਬ ਦਾ ਇੱਕ ਸਿਰਫ ਇੱਕ ਹੀ ਸੀਗਾ ਇਹ, ਇੰਨਾ ਤਕੜਾ, 140 ਕਿਲੋ, ਕੋਈ ਨਹੀਂ ਹੈਗਾ ਆਪਣੇ ਪੰਜਾਬ 'ਚ, ਪੂਰੇ ਇੰਡੀਆ 'ਚ ਨਹੀਂ ਹੈਗਾ।
ਵੈਜੀਟੇਰੀਅਨ।
ਤੇ ਟੋਟਲੀ ਵੈਜੀਟੇਰੀਅਨ, ਨਾਲੇ ਵਧੀਆ ਬੰਦਾ, ਗੁੱਡ, 6.5 ਫੁੱਟ ਦਾ, ਤੇ ਜਾਣਾ ਦੁਨੀਆ ਤੋਂ, ਕਿੱਡਾ ਵੱਡਾ ਘਾਟਾ। ਉਹ ਵੀ ਇੱਕ ਸਹੀ ਸਲਾਮਤ ਜਿਮ ਲਾ ਕੇ ਘਰੋਂ ਜਾਣਾ ਤੇ ਸ਼ਾਮ ਨੂੰ ਉਹਦੀ ਡੈੱਡ ਬੋਡੀ ਆ ਜਾਣੀ। ਡਾਕਟਰਾਂ ਨੇ ਨਾ ਉਹਨਾਂ ਕੋਲ ਫੀਸ ਲਈ, ਇਹ ਤੁਸੀਂ ਸੋਚੋ, ਉਹ ਤੋਂ ਫੀਸ ਨਹੀਂ ਲਈ ਕੋਈ, ਉਹਦਾ ਚਾਰਜ ਨਹੀਂ, ਉਹਨੂੰ ਉੱਦਾਂ ਹੀ ਡਿਕਲੇਅਰ ਕਰ ਛੁੱਟੀ ਦੇ ਦਿੱਤੀ। ਤੇ ਰਾਜਵੀਰ ਜਵੰਦਾ ਤੋਂ 35 ਲੱਖ ਰੁਪਈਆ ਲੈ ਲਿਆ ਲਾਸ਼ ਦੇਣ ਦਾ, 12 ਦਿਨ ਉਹਨੂੰ ਰੱਖਿਆ।
ਅੱਜ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਇਹ ਮੈਸੇਜ ਦੇਣਾ ਚਾਹੁੰਦੇ ਆ, ਜਿੰਨੇ ਵੀ ਪੰਜਾਬ 'ਚ ਐਥਲੀਟ ਆ, ਜਿੰਨੇ ਬਾਡੀ ਜਿਮ ਲਾਉਂਦੇ ਆ, ਸਾਰੇ ਕੈਂਡਲ ਮਾਰਚ ਕੱਢਣ ਤੇ ਇਨਸਾਫ ਦੀ ਗੱਲ ਕਰਨ। ਤੇ ਇਹ ਸਾਡੇ ਸਰ ਆਏ ਆ, ਡਾਕਟਰ ਦਹੀਆ ਸਰ, ਰਾਣਾ ਸਰ ਆਏ ਆ ਤੇ ਮੇਰਾ ਅੰਕਲ ਆਏ, ਤਾਰਾ ਅੰਕਲ, ਮੁਖਤਿਆਰ ਅੰਕਲ, ਭਾਜੀ ਉਹਨੂੰ ਭਾਈ ਭਾਜੀ ਆਏ ਆ ਤੇ ਇਨਸਾਫ ਮਿਲਣਾ ਚਾਹੀਦਾ ਸੀ, ਤਾਂ ਇਸ ਸਾਰੇ ਜਾਣੇ ਇਕੱਠੇ ਹੋਏ।
ਜੀ।
ਸਾਰੇ ਵੀਰ ਇਨਸਾਫ ਲਈ ਇਕੱਠੇ ਹੋਏ ਆ ਤੇ ਉਹਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਹੋਰ ਵੀ ਕਿਸੇ ਆਮ ਇਨਸਾਨ ਲਈ, ਇੱਕ ਸਟਾਰ ਦੀ ਤੇ ਗੱਲ ਚਲੋ, ਇੱਕ ਵਧੀਆ ਸਟਾਰ ਸਾਰੇ ਜਾਣਦੇ ਆ, ਤੇ ਆਮ ਆਦਮੀ ਨਾਲ ਵੀ ਧੱਕਾ ਨਾ ਹੋਵੇ, ਕੋਈ ਵੀ ਗਲਤ ਦਵਾਈ ਗਲਤ ਡਾਕਟਰ ਦੇ ਹੱਥੋਂ ਨਾ ਮਰੇ।
ਜੀ, ਬਹੁਤ ਬਹੁਤ।
ਤੁਹਾਨੂੰ ਨਕੋਦਰ ਸ਼ਹਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਕੈਂਡਲ ਮਾਰਚ ਕੱਢਿਆ ਜਾ ਰਿਹਾ। ਕੈਂਡਲ ਮਾਰਚ ਕਿਉਂ ਕੱਢਿਆ ਜਾ ਰਿਹਾ? ਕਿਉਂਕਿ ਪਿੱਛੇ ਜਿਹੇ ਇੱਕ ਸਾਡਾ ਵੀਰ ਸਿੰਗਰ ਜਿਹੜਾ ਸੱਟ ਲੱਗਣ ਕਾਰਨ ਪੂਰਾ ਹੋ ਜਾਂਦਾ, ਉਸ ਤੋਂ ਬਾਅਦ ਐਥਲੀਟ ਪੂਰਾ ਹੋ ਜਾਂਦਾ ਆ। ਉਹਨਾਂ ਦੇ ਇਨਸਾਫ ਦੇ ਲਈ ਨਕੋਦਰ ਸ਼ਹਿਰ ਦੇ ਵਿੱਚ ਇਹ ਸਾਰੇ ਭਰਾਵਾਂ ਵੱਲੋਂ, ਜਿਹੜੇ ਵੀਰ ਆ ਜਿਮ ਵਾਲੇ ਆ ਜਾਂ ਡਾਕਟਰ ਦਹੀਆ ਸਾਹਿਬ ਆ, ਉਹਨਾਂ ਦੇ ਨਾਲ ਸਾਥੀ ਆਏ ਨੇ, ਸਾਰਿਆਂ ਵੱਲੋਂ ਇੱਕ ਕੈਂਡਲ ਮਾਰਚ ਨਕੋਦਰ ਸ਼ਹਿਰ ਦੇ ਵਿੱਚ ਕੱਢਿਆ ਜਾ ਰਿਹਾ ਵਾ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।